ਸਤਿ ਸ੍ਰੀ ਅਕਾਲ ਜੀ, ਮੈਂ ਵਿੱਕੀ ਲਖਮੀਰ ਵਾਲਾ, ਤੁਹਾਡਾ ਸਵਾਗਤ ਹੈ ਸਾਡੇ ਚੈਨਲ Aman boutique ਦੇ ਉੱਤੇ। ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਵੀਡੀਓ ਪਹਿਲਾਂ ਦੀ ਤਰ੍ਹਾਂ ਮੈਚਿੰਗ ਦੀ। ਮੈਚਿੰਗ ਦੀ ਕਿਵੇਂ, ਜਿਵੇਂ ਅਸੀਂ ਉੱਤੇ ਪਾਈ ਸੀ ਨਾ ਵੀ ਪੁਰਾਣੀ ਚੁੰਨੀ ਸੀਗੀ ਪੁਰਾਣੇ ਰਿਵਾਜ ਦੀ ਤੇ ਸੂਟ ਹੈਗਾ ਸੀਗਾ ਆਪਣਾ ਨਵੇਂ ਰਿਵਾਜ ਦਾ, ਉਹ ਅਸੀਂ ਤੁਹਾਨੂੰ ਦਿਖਾਇਆ ਸੀਗਾ ਸਿਰਫ ਇੱਕ ਫਰੇਮ ਬਣਾ ਕੇ ਚੁੰਨੀ ਦੇ ਉਹ ਫੁੱਲਾਂ ਦੇ ਨਾਲ ਮੈਚਿੰਗ ਕਰੀ ਸੀਗੀ। ਤੇ ਅੱਜ ਅਮਨ ਨੇ ਉਹ ਸਾਰੀ ਮੈਚਿੰਗ ਕੰਪਲੀਟ ਕਰ ਲਈ, ਸਾਰੇ ਸੂਟ ਉੱਤੇ ਕਢਾਈ ਕਰ ਲਈ ਤੇ ਬਹੁਤ ਸੋਹਣੀ ਮੈਚਿੰਗ ਹੋਈ ਆ। ਉਹ ਤੁਹਾਨੂੰ ਸਾਰਾ ਦਿਖਾਵਾਂਗੇ ਤੇ ਇੱਕ ਫਰੇਮ ਵੀ ਰਹਿੰਦਾ ਸੀ ਕਢਾਈ ਕਰਨਾ ਤੇ ਉਹ ਵੀ ਤੁਹਾਨੂੰ ਦਿਖਾਵਾਂਗੇ ਅਮਨ ਕਢਾਈ ਕਰਦੇ ਹੋਏ, ਤੇ ਕੱਟ ਵਰਕ ਦੀ ਵੀਡੀਓ ਦਿਖਾਵਾਂਗੇ ਕੁਛ, ਤੇ ਉਸੇ ਸੂਟ 'ਤੇ ਆ ਕੱਟ ਵਰਕ ਵੀ, ਤੇ ਇੱਕ ਦੋ ਫੁੱਲ ਰਹਿੰਦੇ ਸੀਗੇ, ਤੁਹਾਨੂੰ ਉਹ ਵੀ ਕਢਾਈ ਦਿਖਾਵਾਂਗੇ। ਤੇ ਤੁਸੀਂ ਦੇਖਿਓ ਵੀ ਕਿੰਨੀ ਸੋਹਣੀ ਮੈਚਿੰਗ ਹੋਈ ਆ। ਸਾਨੂੰ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਇਹ ਪੂਰੀ ਮੈਚਿੰਗ ਕਿੱਦਾਂ ਦੀ ਲੱਗੀ। ਜਿਵੇਂ ਤੁਸੀਂ ਉੱਤੇ ਕਈ ਭੈਣਾਂ ਨੇ ਸਾਨੂੰ ਕਮੈਂਟ ਕਰਿਆ ਸੀਗਾ ਵੀ ਤੁਸੀਂ ਸਾਰੀ ਮੈਚਿੰਗ ਦਿਖਾਈ, ਇਸ ਕਰਕੇ ਅਸੀਂ ਅੱਜ ਤੁਹਾਡੇ ਲਈ ਸਾਰੀ ਮੈਚਿੰਗ ਦੀ ਵੀਡੀਓ ਲੈ ਕੇ ਆਏ ਹਾਂ ਤੇ ਸਾਰੀ ਕਢਾਈ ਕੰਪਲੀਟ ਹੋ ਗਈ। ਤੁਸੀਂ ਦੇਖਿਓ ਚੁੰਨੀ ਨਾਲ ਬਹੁਤ ਸੋਹਣੀ ਮੈਚ ਹੋਈ ਆ। ਤੇ ਜਿਹੜੇ ਭੈਣ ਭਰਾਵਾਂ ਨੇ ਆਪਾਂ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕਰਿਆ, ਉਹ ਜਰੂਰ ਸਬਸਕ੍ਰਾਈਬ ਕਰਿਓ, ਬੈਲ ਆਈਕਨ ਨੂੰ ਦੱਬਿਓ ਤੇ ਜੇਕਰ ਵੀਡੀਓ ਵਧੀਆ ਲੱਗੀ ਤਾਂ ਲਾਈਕ ਵੀ ਕਰਿਓ ਤੇ ਸ਼ੇਅਰ ਵੀ ਕਰਿਓ। ਚਲੋ ਮੈਂ ਤੁਹਾਨੂੰ ਦਿਖਾਉਣਾ ਵੀ ਮੈਚਿੰਗ ਕਿੱਦਾਂ ਦੀ ਲੱਗਦੀ ਹੈ। ਲਓ, ਤੁਹਾਡੇ ਸਾਹਮਣੇ ਪੇਸ਼ ਆ ਉਹੀ ਸੂਟ ਜਿਹਦੀ ਆਪਾਂ ਪੁਰਾਣੀ ਚੁੰਨੀ ਦੇ ਨਾਲ ਮੈਚਿੰਗ ਕੀਤੀ ਸੀਗੀ। ਤੇ ਇਹ ਭੈਣ ਆਪਣੇ ਕੋਲੇ ਸੂਟ ਲੈ ਕੇ ਆਈ ਸੀ ਤੇ ਪੁਰਾਣੀ ਚੁੰਨੀ ਸੀਗੀ। ਉਹਨਾਂ ਨੇ ਆਖਿਆ ਵੀ ਉਹ ਪੁਰਾਣੀ ਚੁੰਨੀ ਦੇ ਨਾਲ ਦਾ ਸੂਟ ਖਰਾਬ ਹੋ ਚੁੱਕਿਆ ਤੇ ਚੁੰਨੀ ਭੈਣ ਨੂੰ ਬਹੁਤ ਪਸੰਦ ਸੀਗੀ ਤੇ ਕਹਿੰਦੇ ਵੀ ਇਹ ਸੂਟ ਨਾਲ ਵੀ ਕਿਸੇ ਤਰੀਕੇ ਨਾਲ ਮੈਚਿੰਗ ਹੋ ਸਕਦੀ ਆ। ਫਿਰ ਆਪਾਂ ਭੈਣ ਨੂੰ ਆਖਿਆ ਵੀ ਆਪਾਂ ਇਹਦੇ ਨਾਲ ਦੇ ਫੁੱਲਾਂ ਦੀ ਕਢਾਈ ਕਰ ਦਿੰਦੇ ਹਾਂ। ਤੇ ਬਾਕੀ ਆ ਘੇਰੇ 'ਤੇ ਕੱਟ ਵਰਕ ਕਰਿਆ, ਇਹਦੇ ਉੱਤੇ ਆ ਗੋਲਡਨ ਕੱਟ ਵਰਕ ਕਰਿਆ ਤੇ ਜੋ ਭੈਣ ਨੂੰ ਬਹੁਤ ਪਸੰਦ ਆਇਆ। ਜਿਹਦਾ ਉੱਤੇ ਆਪਾਂ ਨੇ ਪਹਿਲਾਂ ਤੁਹਾਨੂੰ ਇੱਕ ਫਰੇਮ ਦੀ ਵੀਡੀਓ ਦਿਖਾਈ ਸੀਗੀ, ਹੈ ਨਾ, ਤੇ ਵਿੱਚ ਸਾਨੂੰ ਬਹੁਤ ਭੈਣਾਂ ਦੇ ਕਮੈਂਟ ਆਏ ਸੀਗੇ ਵੀ ਸਾਰੀ ਮੈਚਿੰਗ ਨਹੀਂ ਦਿਖਾਈ। ਤੇ ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਸਾਰੀ ਮੈਚਿੰਗ ਦਿਖਾਵਾਂਗੇ ਸੂਟ ਤੇ ਚੁੰਨੀ ਦੀ, ਤੇ ਤੁਸੀਂ ਦੇਖਿਓ ਵੀ ਬਹੁਤ ਸੋਹਣੀ ਮੈਚਿੰਗ ਹੋਈ ਆ, ਤੁਹਾਨੂੰ ਬਹੁਤ ਜ਼ਿਆਦਾ ਪਸੰਦ ਆਊਗੀ ਇਹ। ਤੇ ਆਹ ਉਹੀ ਆਪਣਾ ਫੁੱਲ ਆ ਗਏ, ਹੈ ਨਾ, ਜਿਹੜੇ ਆਪਾਂ ਤੁਹਾਨੂੰ ਉੱਤੇ ਦਿਖਾਇਆ ਸੀਗਾ ਵੀ ਚੁੰਨੀ ਉੱਤੇ ਫੁੱਲਾਂ ਦੀ ਕਢਾਈ ਆ ਇੱਦਾਂ ਦੀ। ਪਰ ਇਹ ਆ ਵੀ ਚੁੰਨੀ ਹੈਗੀ ਆ ਵਾਈਨ ਕਲਰ ਦੀ ਤੇ ਸੂਟ ਹੈਗਾ ਲਾਈਟ ਪਿੰਕ ਦਾ, ਪਰ ਜਿਹੜੇ ਚੁੰਨੀ ਦੇ ਵਿੱਚ ਫੁੱਲ ਨੇ, ਹੈ ਨਾ, ਫੁੱਲਾਂ ਦਾ ਕਲਰ ਪਿੰਕ ਆ, ਪਰ ਜਿਹੜੀ ਫੁੱਲਾਂ ਦੀ ਸ਼ੇਪ ਆ, ਹੈ ਨਾ, ਉਹ ਜਿਹੜੇ ਆਪਾਂ ਫੁੱਲ ਕੀਤੇ ਨੇ, ਹੈ ਨਾ, ਉੱਦਾਂ ਦੇ ਨੇ, ਤੇ ਜਿਹੜਾ ਫੁੱਲਾਂ ਦਾ ਰੰਗ ਆ ਉਹ ਚੁੰਨੀ ਨਾਲ ਮੈਚ ਖਾਂਦਾ। ਤੇ ਬਾਕੀ ਆ ਜਿਹੜੀ ਕਢਾਈ ਕਰ ਰਹੀ ਆ ਅਮਨ ਗੋਲਡਨ ਜਰੀ ਦੀ, ਹੈ ਨਾ, ਉੱਤੇ ਆਹ ਪੱਤੀਆਂ ਜਿਹੀਆਂ ਬਣਾ ਰਹੀ ਆ ਬਰੀਕ ਬਰੀਕ, ਤੇ ਚੁੰਨੀ ਦੇ ਵਿੱਚ ਡਿੱਟੋ ਡਿਜ਼ਾਈਨ ਆ ਜੋ ਮੈਂ ਤੁਹਾਨੂੰ ਅਖੀਰ ਦੇ ਵਿੱਚ ਦਿਖਾਊਂਗਾ। ਤੁਸੀਂ ਵੇਟ ਕਰੋ ਨਾ, ਸਾਰੀ ਮੈਚਿੰਗ ਦਿਖਾਊਂਗਾ ਵੀ ਕਿੰਨੀ ਜ਼ਿਆਦਾ ਸੋਹਣੀ ਹੋਈ। ਤੇ ਬਾਕੀ ਆ ਪੱਤੀਆਂ ਵੀ ਉਸੇ ਤਰ੍ਹਾਂ ਬਣੀਆਂ ਹੋਈਆਂ ਨੇ, ਤੁਸੀਂ ਦੇਖਿਓ ਬਹੁਤ ਸੋਹਣਾ ਕੰਬੀਨੇਸ਼ਨ ਬਣਦਾ। ਬਸ ਥੋੜ੍ਹੀ ਜਿਹੀ ਵੇਟ ਕਰੋ, ਬਸ ਮੈਂ ਤੁਹਾਨੂੰ ਦਿਖਾਉਣਾ। ਆ ਤੁਸੀਂ ਦੇਖ ਸਕਦੇ ਹੋ ਜੀ, ਆਹ ਸੂਟ ਆ ਗਿਆ। ਕਿਹੜਾ ਸੂਟ ਸੀ ਉਹਨੇ ਇਹ?
ਔਰਗੈਂਜ਼ਾ ਦਾ ਸੂਟ ਤੇ ਪਿੰਕ ਜਿਹਾ ਕਲਰ ਆ ਇਹ। ਤੇ ਆ ਇਹਦੇ ਘੇਰੇ ਤੇ ਫੁੱਲਾਂ ਦਾ ਡਿਜ਼ਾਈਨ ਆ ਗਿਆ ਤੇ ਆਹ ਆ ਗਈ ਆਪਣੀ ਉਹੀ ਪੁਰਾਣੇ ਰਿਵਾਜ ਵਾਲੀ, ਮਤਲਬ ਪੁਰਾਣੀ ਚੁੰਨੀ। ਤੇ ਆਹ ਇਹਦੇ ਗੋਟਾ ਲੱਗਿਆ ਹੋਇਆ ਤੇ ਆਹ ਇਹਦੇ ਫੁੱਲਾਂ ਦਾ ਡਿਜ਼ਾਈਨ ਆ। ਤੇ ਤੁਸੀਂ ਦੇਖੋ ਨਾ ਕਿੰਨਾ ਸੋਹਣਾ ਮੈਚ ਹੋਇਆ। ਜਿਹੜਾ ਚੁੰਨੀ ਦਾ ਕਲਰ ਆ ਨਾ, ਉਹ ਰੰਗ ਦੇ ਆਪਾਂ ਨੇ ਫੁੱਲ ਕੱਢੇ ਨੇ ਤੇ ਫੁੱਲ ਹੈਗੇ ਨੇ ਆਪਣੇ ਡਿੱਟੋ ਜਿਹੜੇ ਇਹਦੇ ਉੱਤੇ ਆਹ ਪਿੰਕ ਕਲਰ ਦੇ ਹੋ ਗਏ। ਤੇ ਬਹੁਤ ਸੋਹਣੀ ਮੈਚਿੰਗ ਬੈਠੀ ਆ। ਤੇ ਮੈਂ ਤੁਹਾਨੂੰ ਨੇੜੇ ਤੋਂ ਦਿਖਾ ਦਿੰਦਾ। ਆਹ ਦੇਖੋ ਫੁੱਲ ਆ ਗਏ ਨਾ, ਆਹ ਡਿਜ਼ਾਈਨ ਦੇਖ ਸਕਦੇ ਹੋ ਤੁਸੀਂ। ਤੇ ਇਹ ਤੋਂ ਬਾਅਦ ਮੈਂ ਤੁਹਾਨੂੰ ਆਹ ਸੂਟ ਦਾ ਡਿਜ਼ਾਈਨ ਦਿਖਾ ਦਿੰਦਾ। ਤੇ ਆਹ ਦੇਖੋ ਨਾ, ਬਿਲਕੁਲ ਸੇਮ ਆ। ਤੇ ਮੈਚਿੰਗ ਕੀ ਆ, ਇੱਕ ਤਾਂ ਫੁੱਲ ਸੇਮ ਹੋ ਗਏ, ਬਾਕੀ ਚੁੰਨੀ ਦਾ ਰੰਗ ਆ ਉਹ ਰੰਗ ਦੇ ਫੁੱਲ ਹੋ ਗਏ, ਹੈ ਨਾ। ਤੇ ਬਾਕੀ ਆਹ ਡਿਜ਼ਾਈਨ ਸੇਮ ਹੋ ਗਿਆ। ਥੱਲੇ ਆਹ ਕੱਟ ਵਰਕ ਇਹ ਨਵਾਂ ਕਰਿਆ ਆਪਾਂ ਨੇ ਇਹਦੇ ਵਿੱਚ। ਤੇ ਬਾਕੀ ਤੁਹਾਨੂੰ ਅਮਨ ਸੂਟ ਦੀ ਜਿਹੜੀ ਦੂਜੀ ਕਢਾਈ ਆ ਉਹ ਵੀ ਦਿਖਾਉਣਗੇ।
ਬਾਹਾਂ ਨੇ।
ਬਾਹਾਂ ਤੇ ਵੀ ਕਰੀ ਹੋਣੀ ਹੈ ਨਾ।
ਹਾਂ।
ਤੇ ਦੇਖ ਸਕਦੇ ਹੋ ਕਿੰਨਾ ਸੋਹਣਾ ਲੱਗ ਰਿਹਾ ਨਾ ਸੂਟ।
ਇਹ ਬਾਹਾਂ ਨੇ।
ਤੇ ਆਹ ਬਾਹਾਂ ਦੀ ਕਢਾਈ ਆ ਗਈ। ਕਢਾਈ ਵੈਸੇ ਸੋਹਣੀ ਬਹੁਤ ਹੋਈ ਆ, ਦੇਖੋ।
ਤੇ ਪੂਰੀ ਕੋਸ਼ਿਸ਼ ਕਰੀ ਆਪਾਂ ਨੇ ਵੀ ਚੁੰਨੀ ਨਾਲ ਮੈਚ ਕਰਨ ਦੀ ਇਹਨੂੰ।
ਹਾਂ, ਬਾਕੀ ਤੁਸੀਂ ਨੇ ਦੱਸਣਾ ਵੀ ਇਹ ਮੈਚਿੰਗ ਕਿੰਨੀ ਕੁ ਸੋਹਣੀ ਹੋਈ ਆ। ਤੇ ਆਹ ਕੱਟ ਵਰਕ ਆ ਨਵਾਂ ਕਿਹਾ ਸੀ ਭੈਣ ਨੇ ਵੀ ਇਹ ਨਵਾਂ ਕਰ ਦਿਓ ਨਾ ਵਿੱਚ।
ਹਾਂ, ਉਹ ਕਹਿੰਦੇ ਘੇਰੇ ਤੇ ਵੀ ਕਰ ਦਿਓ ਕੁਛ।
ਠੀਕ ਆ।
ਘੇਰੇ ਤੇ ਕੱਟ ਵਰਕ ਕਰਤਾ।
ਵੈਸੇ ਇਹ ਕੱਟ ਵਰਕ ਹੈ ਨਾ, ਅਸੀਂ ਨੇ ਜਿਹੜੇ ਰੰਗ ਦੀ ਚੁੰਨੀ ਆ, ਇੱਕ ਤਾਂ ਉਹ ਰੰਗ ਵਿੱਚ ਯੂਜ਼ ਕਰ ਲਿਆ ਤੇ ਇੱਕ ਆਹ ਗੋਤੇ ਜਿਹੜੀ ਇਹ ਗੋਲਡਨ ਜਰੀ ਵਰਤ ਲਈ। ਤੇ ਕਿਉਂ ਚੁੰਨੀ ਤੇ ਵੀ ਗੋਟਾ ਲੱਗਿਆ ਹੋਇਆ ਨਾ ਆਪਣਾ ਗੋਲਡਨ। ਤੇ ਹੁਣ ਦੇਖੋ ਤੁਸੀਂ ਕਿੰਨੀ ਸੋਹਣੀ ਮੈਚਿੰਗ ਆ। ਆਹ ਫੁੱਲਾਂ ਦਾ ਰੰਗ ਹੈ ਨਾ ਬਿਲਕੁਲ ਚੁੰਨੀ ਨਾਲ ਹੋ ਗਿਆ। ਤੇ ਫੁੱਲ ਬਣ ਗਏ ਆਪਣੇ ਆਹ ਜਿਹੜੇ ਚੁੰਨੀ ਦੇ ਉੱਤੇ ਬਣੇ ਹੋਏ ਨੇ ਪਿੰਕ ਰੰਗ ਦੇ। ਤੇ ਜਿਹੜਾ ਫੁੱਲਾਂ ਦਾ ਰੰਗ ਆ ਉਹ ਆਪਣਾ ਸੂਟ ਦਾ ਰੰਗ ਹੋ ਗਿਆ ਨਾ। ਬਹੁਤ ਸੋਹਣੀ ਮੈਚਿੰਗ ਹੋਈ ਆ। ਤੁਸੀਂ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ ਤੇ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਸਬਸਕ੍ਰਾਈਬ ਵੀ ਕਰਿਆ ਕਰੋ। ਜਿਹੜੇ ਆਪਣਾ ਭੈਣ ਭਰਾਵਾਂ ਨੇ ਆਪਾਂ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕਰਿਆ, ਆਪਣੀ ਵੀਡੀਓ ਦੇਖਣੀ ਪਸੰਦ ਕਰਦੇ ਨੇ। ਤੇ ਦੇਖੋ ਤੁਸੀਂ ਸੂਟ ਦੇ ਉੱਤੇ ਪਈ ਹੋਈ ਹੈ ਨਾ ਚੁੰਨੀ, ਕਿੰਨੀ ਜ਼ਿਆਦਾ ਸੋਹਣੀ ਲੱਗ ਰਹੀ ਹੈ, ਕਿੰਨੀ ਸੋਹਣੀ ਮੈਚਿੰਗ ਆ। ਤੇ ਆਪਾਂ ਇਸ ਤਰੀਕੇ ਨਾਲ ਹੈ ਨਾ, ਜਿਵੇਂ ਆਪਣੇ ਕਈ ਵਾਰ ਪੁਰਾਣੀਆਂ ਚੁੰਨੀਆਂ ਪਈਆਂ ਹੁੰਦੀਆਂ ਨੇ ਆਪਣੀਆਂ ਕਢਾਈ ਵਾਲੀਆਂ, ਤੇ ਉਹਦੇ ਨਾਲ ਦਾ ਸੂਟ ਆਪਣਾ ਖਰਾਬ ਹੋ ਚੁੱਕਿਆ ਹੁੰਦਾ ਪਰ ਚੁੰਨੀ ਵਧੀਆ ਪਈ ਹੁੰਦੀ ਹੈ ਨਾ, ਤਾਂ ਆਪਾਂ ਇਸ ਤਰੀਕੇ ਨਾਲ ਉਹ ਚੁੰਨੀ ਨੂੰ ਵਰਤੋਂ ਵਿੱਚ ਲਿਆ ਸਕਦੇ ਹਾਂ। ਉਹਦੇ ਨਾਲ ਦਾ ਨਵਾਂ ਸੂਟ ਲੈ ਕੇ ਹੈ ਨਾ, ਉਹ ਚੁੰਨੀ ਨਾਲ ਦੀ ਮਿਲਦੀ ਜੁਲਦੀ ਕਢਾਈ ਕਰਵਾ ਕੇ ਮੈਚਿੰਗ ਕਰ ਸਕਦੇ ਹਾਂ। ਤੇ ਹੁਣ ਤੁਸੀਂ ਆਹ ਲਾ ਲਓ ਵੀ ਜਿਵੇਂ ਆਹ ਚੁੰਨੀ ਆ ਗਈ ਹੈ ਨਾ, ਇਹ ਜਿਹੜੀ ਭੈਣ ਦੀ ਹੈ, ਇਹਦਾ ਸੂਟ ਐਂ ਲਾ ਲਓ ਵੀ ਖਰਾਬ ਹੋ ਗਿਆ ਸੀਗਾ।
ਤੇ ਫਿਰ ਇਹਨਾਂ ਨੇ ਕੀ ਸੋਚਿਆ ਵੀ ਇਹਨਾਂ ਨੇ ਸੂਟ ਲੈ ਕੇ ਉਹਨਾਂ ਨੇ ਕਿਹਾ ਵੀ ਉਹਦੇ ਨਾਲ ਦੀ ਮਿਲਦੀ ਜੁਲਦੀ ਕਢਾਈ ਕਰੋ, ਤੇ ਉਹ ਤੁਹਾਡੇ ਸਾਹਮਣੇ ਆ। ਦੇਖੋ ਹੁਣ ਚੁੰਨੀ ਕਿੰਨੀ ਵਧੀਆ ਕੰਮ ਵਿੱਚ ਆਈ ਆ, ਹਨਾ? ਤੇ ਆਹ ਨਵੇਂ ਸੂਟ ਦੇ ਨਾਲ ਪੁਰਾਣੀ ਚੁੰਨੀ, ਤੇ ਕਿੰਨਾ ਸੋਹਣਾ ਕੰਬੀਨੇਸ਼ਨ ਬਣਿਆ, ਤੇ ਦੇਖਦੇ ਹੀ ਬਣਦਾ ਕੰਬੀਨੇਸ਼ਨ। ਮਤਲਬ ਕਹਿਣ ਦਾ ਮਤਲਬ ਇਹ ਆ ਵੀ ਆਪਾਂ ਪੁਰਾਣੀ ਚੀਜ਼ ਨੂੰ ਐ ਨਵੀਂ ਲੁੱਕ ਦੇ ਸਕਦੇ ਹਾਂ। ਤੇ ਜਦੋਂ ਹੁਣ ਇਹ ਸੂਟ ਦੇ ਨਾਲ ਲੈਤੀ ਜਾਊਗੀ, ਹੈ ਨਾ, ਕਿੰਨੀ ਸੋਹਣੀ ਲੱਗੂਗੀ। ਕੋਈ ਸੋਚੂਗੀ ਨਹੀਂ ਵੀ ਇਹ ਪੁਰਾਣੀ ਆ, ਹੈ ਨਾ, ਕਿਉਂਕਿ ਸੂਟ ਨਵਾਂ ਆ ਗਿਆ। ਮੈਂ ਤਾਂ ਅਮਨ ਨੂੰ ਵੀ ਆਖਿਆ ਵੀ ਤੇਰੇ ਕੋਲ ਚੁੰਨੀਆਂ ਚਾਨੀਆਂ ਪਈਆਂ ਨੇ, ਤੂੰ ਵੀ ਇਹੀ ਜੁਗਾੜ ਲਾ ਲਾ, ਨਵਾਂ ਸੂਟ ਲੈ ਕੇ ਉਹਦੇ ਨਾਲ ਮੈਚਿੰਗ ਕਰ ਲਾ, ਹਨਾ। ਸਾਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਸਾਨੂੰ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਮੈਚਿੰਗ ਕਿੱਦਾਂ ਦੀ ਲੱਗੀ। ਤੇ ਮੈਚਿੰਗ ਵੈਸੇ ਹੋਈ ਬਹੁਤ ਸੋਹਣੀ ਆ, ਮੈਨੂੰ ਤਾਂ ਬਹੁਤ ਵਧੀਆ ਲੱਗੀ। ਤੇ ਤੁਸੀਂ ਐਂ ਲਾ ਲਓ ਵੀ ਪੁਰਾਣੀ ਚੁੰਨੀ ਵੀ ਕੰਮ ਆ ਗਈ ਹੈ ਨਾ ਨਵੇਂ ਸੂਟ ਨਾਲ ਕਢਾਈ ਮੈਚ ਕਰਕੇ। ਤੇ ਬਾਕੀ ਅੱਗੇ ਤੋਂ ਵੀ ਤੁਹਾਡੇ ਲਈ ਅਜਿਹੀਆਂ ਯੂਨੀਕ ਜਿਹੀਆਂ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਤੇ ਬਾਕੀ ਆਪਣੀਆਂ ਕਢਾਈ ਵਾਲੀ ਕਲਾਸਾਂ ਤਾਂ ਚੱਲ ਹੀ ਰਹੀਆਂ ਨੇ, ਹਨਾ, ਉਹ ਵੀ ਅਸੀਂ ਵਿੱਚ ਦੀ ਪਾਉਂਦੇ ਰਹਾਂਗੇ ਜਿਵੇਂ ਜਿਵੇਂ ਸਾਨੂੰ ਟਾਈਮ ਲੱਗੂਗਾ। ਬਾਕੀ ਜਿਵੇਂ ਸਾਨੂੰ ਕੰਮ ਆਈ ਜਾਂਦਾ ਸੀ, ਇਹ ਕੰਮ ਦੀਆਂ ਵੀਡੀਓ ਪਾਈ ਜਾਵਾਂਗੇ। ਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਮੈਚਿੰਗ ਕਿੱਦਾਂ ਦੀ ਲੱਗੀ। ਤੇ ਜਿਹੜੇ ਭੈਣ ਭਰਾਵਾਂ ਨੇ ਆਪਾਂ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕਰਿਆ, ਜ਼ਰੂਰ ਸਬਸਕ੍ਰਾਈਬ ਕਰਿਓ, ਬੈਲ ਆਈਕਨ ਨੂੰ ਦੱਬਿਓ। ਤੇ ਵੀਡੀਓ ਸੋਹਣੀ ਲੱਗੀ ਤਾਂ ਲਾਈਕ ਵੀ ਜ਼ਰੂਰ ਕਰਿਓ ਤੇ ਸ਼ੇਅਰ ਵੀ ਕਰਿਓ। ਅਗਲੀ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਜੇਕਰ ਕੋਈ ਗਲਤੀ ਹੋ ਗਈ ਹੋਵੇ ਤਾਂ ਛੋਟਾ ਵੀਰ ਸਮਝ ਕੇ ਮੈਨੂੰ ਮਾਫ ਕਰ ਦਿਓ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ। ਸਤਿ ਸ੍ਰੀ ਅਕਾਲ ਜੀ।